ਅੱਜ ਤੜਕਸਾਰ ਪਿੰਡਾਂ ਦੇ ਲੋਕ ਦੇਖਦੇ ਰਹਿ ਗਏ, ਕਿਉਂਕਿ ਪਿੰਡਾਂ ਦੇ ਲੋਕਾਂ ਨੂੰ ਇੱਕੋ ਦਮ ਹਫੜਾ ਦਫੜੀ ਪੈ ਜਾਂਦੀ ਆ ਜਦੋਂ ਪੁਲਿਸ ਹੀ ਪੁਲਿਸ ਪਿੰਡਾਂ ਦੇ ਵਿੱਚ ਦੇਖਦੇ ਨੇ। ਤੁਹਾਨੂੰ ਦੱਸ ਦਈਏ ਕਿ moga area ਦੇ nihal singh wala ਦੇ ਤਿੰਨ ਪਿੰਡਾਂ ਦੇ ਵਿੱਚ ਅੱਜ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ, ਕਿਉਂਕਿ ਨਸ਼ਿਆਂ ਦੀਆਂ ਕਾਫੀ ਸ਼ਿਕਾਇਤਾਂ ਨੇ ਜਿਹੜੀਆਂ ਉਹ ਇਹਨਾਂ ਪਿੰਡਾਂ ਦੇ ਵਿੱਚੋਂ ਆ ਰਹੀਆਂ ਸੀ, ਜਿਸ ਕਰਕੇ ਐਸਐਸਪੀ ਦੇ ਵੱਲੋਂ ਜਿਹੜੇ ਸਪੈਸ਼ਲ ਹੁਕਮ ਦਿੱਤੇ ਗਏ ਸੀ opration casko ਚਲਾਉਣ ਦੇ ਲਈ। ਕਾਸਕੋ ਆਪਰੇਸ਼ਨ ਦੇ ਵਿੱਚ ਜਿਹੜਾ ਪੁਲਿਸ ਛਾਪੇਮਾਰੀ ਕਰਦੀ ਆ ਤੇ ਜਿੰਨੇ ਵੀ ਨਸ਼ਾ ਤਸਕਰ ਨੇ ਜਾਂ ਫਿਰ ਨਸ਼ਾ ਵੇਚਣ ਵਾਲੇ ਨੇ ਜਿੰਨੇ ਵੀ ਨੇ, ਉਹਨਾਂ ਨੂੰ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾਂਦੀ ਆ। ਤਾਂ ਅੱਜ ਤੜਕਸਾਰ moga ਦੇ nihal singh wala ਏਰੀਏ ਦੇ ਵਿੱਚ ਜਿਹੜੇ ਤਿੰਨ ਪਿੰਡਾਂ ਦੀ ਪੁਲਿਸ ਦੇ ਵੱਲੋਂ ਤਲਾਸ਼ੀ ਲਈ ਗਈ ਆ। ਸਵੇਰ ਤੜਕਸਾਰ ਹੀ ਜਿਹੜੀ ਪੁਲਿਸ ਹੈ ਉਹ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚ ਜਾਂਦੀ ਆ ਤੇ ਜਿਹੜੀ ਜਾਂਚ ਹੈ, ਪੂਰੀ ਪੜਤਾਲ ਹੈ ਉਹ ਕੀਤੀ ਜਾਂਦੀ ਆ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਪੂਰੇ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦੀ ਰੋਕਥਾਮ ਦੇ ਲਈ ਇੱਕ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਨੂੰ opration casko ਦਾ ਨਾਂ ਦਿੱਤਾ ਗਿਆ, ਜਿਸ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਦੀਆਂ ਟੀਮਾਂ ਜਾਂਦੀਆਂ ਨੇ ਤੇ ਜਿੱਥੇ ਜਿੱਥੇ ਜਿਹੜੇ ਜ਼ਿਆਦਾ ਸ਼ਿਕਾਇਤਾਂ ਆਉਂਦੀਆਂ ਨਸ਼ੇ ਦੀਆਂ, ਉੱਥੇ ਜਾ ਕੇ ਜਿਹੜੀ ਉਹਨਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ। ਤਾਂ ਹੁਣ moga area ਦੀ ਜਿਹੜੀ ਖਬਰ ਹੈ ਨਿਕਲ ਕੇ ਸਾਹਮਣੇ ਆਈ ਆ ਕਿ moga ਦੇ ਵਿੱਚ ਜਿਹੜਾ ਉਹ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਆ। ਪੰਜਾਬ ਦੇ ਡੀਜੀਪੀ ਅਤੇ moga ਦੇ ਐਸਐਸਪੀ ਦੀਆਂ ਹਦਾਇਤਾਂ ਤੇ moga ਪੁਲਿਸ ਨੇ ਜ਼ਿਲ੍ਹੇ ਦੇ nihal singh wala ਡਿਵੀਜ਼ਨ ਦੇ ਤਿੰਨ ਪਿੰਡਾਂ ਦੇ ਵਿੱਚ ਇੱਕ ਆਪਰੇਸ਼ਨ ਚਲਾਇਆ ਗਿਆ। ਇਸ ਸੰਬੰਧੀ ਐਸਪੀ ਸੰਦੀਪ ਵਡੋਦਰਾ ਨੇ ਦੱਸਿਆ ਕਿ ਬੁੱਧਵਾਰ ਨੂੰ ਪੰਜਾਬ ਦੇ ਡੀਜੀਪੀ ਅਤੇ moga ਦੇ ਐਸਐਸਪੀ ਦੀਆਂ ਹਦਾਇਤਾਂ ਅਤੇ ਭਾਰੀ ਪੁਲਿਸ ਫੋਰਸ ਦੇ ਨਾਲ ਪਿੰਡ nihal singh wala ਦੇ ਤਿੰਨ ਪਿੰਡਾਂ ਦੇ ਵਿੱਚ ਸੀਐਸਓ ਆਪਰੇਸ਼ਨ ਜਿਹੜਾ ਇਹ ਉਹ ਚਲਾਇਆ ਗਿਆ ਹੈ। ਇਸ ਆਪਰੇਸ਼ਨ ਦੇ ਤਹਿਤ ਪੈਂਤੀ ਘਰਾਂ ਦੀ ਜਿਹੜੀ ਤਲਾਸ਼ੀ ਆ ਉਹ ਲਈ ਗਈ ਆ ਤੇ ਪਿੰਡ ਵਿੱਚ ਆਉਣ ਵਾਲੇ ਹਰੇਕ ਵਿਅਕਤੀ ਦੀ ਤਲਾਸ਼ੀ ਲਈ ਗਈ ਆ। ਇਹਨਾਂ ਤਿੰਨਾਂ ਪਿੰਡਾਂ ਦੇ ਕੁਝ ਇਲਾਕਿਆਂ ਦੇ ਵਿੱਚ ਨਸ਼ਿਆਂ ਦਾ ਬੋਲਬਾਲਾ ਸੀ, ਜਿਸ ਕਾਰਨ ਅੱਜ ਪੁਲਿਸ ਨੇ ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਤਲਾਸ਼ੀ ਦੀ ਮੁਹਿੰਮ ਆ ਜਿਹੜੀ ਉਹ ਚਲਾਈ ਆ। ਇਹ ਸਰਚ ਆਪਰੇਸ਼ਨ ਅਜੇ ਵੀ ਜਾਰੀ ਆ ਤੇ ਪੁਲਿਸ ਨੂੰ ਇਸ ਬਾਰੇ ਕਾਫੀ ਸਫਲਤਾ ਮਿਲ ਸਕਦੀ ਆ। ਤਾਂ ਹੁਣ ਪੁਲਿਸ ਜਿਹੜੀ ਆ ਉਹ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾ ਰਹੀ ਆ। ਲਗਾਤਾਰ ਜਿਹੜਾ ਅਲੱਗ-ਅਲੱਗ ਏਰੀਏ ਦੇ ਵਿੱਚ, ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪੁਲਿਸ ਦੇ ਵੱਲੋਂ ਇਹ ਕਾਸਕੋ ਆਪਰੇਸ਼ਨ ਆ ਜਿਹੜਾ ਉਹ ਚਲਾਇਆ ਜਾ ਰਿਹਾ, ਜਿਸ ਦੇ ਤਹਿਤ ਨਸ਼ਾ ਤਸਕਰਾਂ ਨੂੰ ਹੁਣ ਬਖਸ਼ਿਆ ਨਹੀਂ ਜਾਏਗਾ। ਤੁਹਾਨੂੰ ਦੱਸ ਦਈਏ ਕਿ ਡੀਜੀਪੀ ਦੇ ਵੱਲੋਂ ਜਿਹੜੇ ਉਹ ਆਰਡਰ ਦਿੱਤੇ ਗਏ ਨੇ ਕਿ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਕੇ ਅੰਦਰ ਕੀਤਾ ਜਾਵੇ ਅਤੇ ਉਹਨਾਂ ਦੀਆਂ ਜਾਇਦਾਦਾਂ ਨੇ ਜਿਹੜੀਆਂ ਉਹ ਸੀਜ਼ ਕੀਤੀਆਂ ਜਾਣ। ਪਹਿਲਾਂ ਵੀ ਕਾਫੀ ਨਸ਼ਾ ਤਸਕਰਾਂ ਦੀਆਂ ਜਿਹੜੀਆਂ ਉਹਨਾਂ ਨੇ ਨਸ਼ੇ ਤੋਂ ਜਿਹੜੀ ਇੱਕ ਪ੍ਰਾਪਰਟੀ ਬਣਾਈ ਸੀ, ਨਸ਼ਾ ਵੇਚ ਕੇ ਜਿਹੜੀ ਪ੍ਰਾਪਰਟੀ ਬਣਾਈ ਸੀ, ਉਸ ਦੇ ਤਹਿਤ ਜਿਹੜਾ ਉਹਨਾਂ ਦੀ ਜਿਹੜੀ ਉਹ ਸੀਲ ਵੀ ਜਿਹੜੇ ਪ੍ਰਾਪਰਟੀ ਆ ਉਹ ਸੀਲ ਵੀ ਕੀਤੀ ਗਈ ਆ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਹੁਣ ਸਖਤ ਰੂਪ ਆ ਜਿਹੜਾ ਅਖਤਿਆਰ ਕੀਤਾ ਜਾ ਰਿਹਾ। ਡੀਜੀਪੀ ਪੰਜਾਬ ਦੇ ਵੱਲੋਂ ਜਿਹੜੇ ਇਹ ਆਰਡਰ ਨੇ ਉਹ ਦਿੱਤੇ ਗਏ ਨੇ। ਹੁਣ ਪੰਜਾਬ ਪੁਲਿਸ ਜਿਹੜੀ ਉਹ ਨਸ਼ਾ ਤਸਕਰਾਂ ਦੇ ਖਿਲਾਫ ਕਾਫੀ ਵੱਡੇ ਜਿਹੜੇ ਕਦਮ ਨੇ ਉਹ ਚੱਕਣ ਜਾ ਰਹੀ ਆ। ਹੁਣ ਨਸ਼ਾ ਤਸਕਰਾਂ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ। ਤਾਂ ਇਹ ਜਿਹੜੀ ਖਬਰ ਹੈ ਉਹ ਉਹ moga ਦੇ nihal singh wala division ਦੀ ਹੈ, ਜਿੱਥੇ ਤਿੰਨ ਪਿੰਡਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ। ਹੁਣ ਵੀ ਜਿਹੜਾ ਸਰਚ ਅਭਿਆਨ ਆ ਚੱਲ ਰਿਹਾ ਹੈ, ਤਾਂ ਪੁਲਿਸ ਨੂੰ ਉਮੀਦ ਹੈ ਕਿ ਕੋਈ ਵੀ ਜਿਹੜੀ ਵੱਡੀ ਸਫਲਤਾ ਹੈ ਉਹ ਸਾਡੇ ਹੱਥ ਲੱਗ ਸਕਦੀ ਹੈ। ਇਸ ਕਰਕੇ ਜਿਹੜਾ ਕੱਲੇ ਕੱਲੇ ਘਰਾਂ ਦੀ ਜਿਹੜੀ ਇਹ ਉਹ ਸਰਚ ਕੀਤਾ ਜਾ ਰਿਹਾ, ਕੱਲੇ ਕੱਲੇ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ। ਹੁਣ ਤੱਕ ਜਿਹੜੇ ਪੈਂਤੀ ਤੋਂ ਲੈ ਕੇ ਚਾਲੀ ਘਰਾਂ ਦੀ ਜਿਹੜੀ ਤਲਾਸ਼ੀ ਆ ਉਹ ਹੋ ਚੁੱਕੀ ਹੈ।
ਜਿਵੇਂ ਕਿ ਮਾਨਯੋਗ ਡੀਜੀ ਸਾਹਿਬ ਸ਼੍ਰੀ ਗੌਰਵ ਯਾਦਵ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਸਾਰੇ ਪੰਜਾਬ ਦੇ ਵਿੱਚ ਇੱਕ ਕਾਸੋ ਆਪਰੇਸ਼ਨ ਚਲਾਇਆ ਜਾਂਦਾ, ਜਿਹੜਾ ਕਿ ਡਰੱਗ ਅਬਿਊਜ਼ ਦੇ ਰਿਲੇਟਡ ਹੈ। ਉਹਦੇ ਸੰਦਰਭ ਦੇ ਵਿੱਚ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ moga ਦੇ ਵਿੱਚ ਸਬ ਡਿਵੀਜ਼ਨ nihal singh wala ਦੇ ਥਾਣਾ ਬੱਧਨੀ ਦੇ ਵਿੱਚ ਪੈਂਦੇ ਬੁੱਟ- ਪਿੰਡ ਬੁੱਟਰ, ਰਣੀਆ ਔਰ ਰਾਊਕੇ, ਤਿੰਨਾਂ ਪਿੰਡਾਂ ਦੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ। ਟੋਟਲ ਲਗਭਗ ਅਸੀਂ ਪੈਂਤੀ ਪੈਂਤੀ ਘਰਾਂ ਦੀ ਸਰਚ ਕੀਤੀ ਗਈ ਹੈ, ਜਿਸ 'ਚ ਅਸੀਂ ਕਾਫੀ ਫੋਰਸ, ਸਾਡੀ ਟੋਟਲ ਚੁਰਾਸੀ ਦੇ ਕਰੀਬ ਫੋਰਸ ਦੇ ਨੁਮਾਇੰਦੇ ਹਨ ਔਰ ਜਿਹੜੇ ਸਾਡੇ ਡਰੱਗਸ ਦੇ ਵਿੱਚ ਆਲਰੇਡੀ ਸਮਗਲਰਸ ਔਰ ਜਿਹੜੇ ਇਸ ਜਿਨ੍ਹਾਂ ਦੇ ਸਾਨੂੰ ਹੌਟ ਸਪੌਟ ਹੈਗੇ ਇਹਨਾਂ ਇਸ ਥਾਣੇ ਦੇ ਤਿੰਨੇ ਪਿੰਡਾਂ ਦੇ, ਉਹਨਾਂ ਨੂੰ ਅਸੀਂ ਕਾਸੋ ਆਪਰੇਸ਼ਨ ਦੇ ਤਹਿਤ ਕਾਰਡਨ ਐਂਡ ਸਰਚ ਆਪਰੇਸ਼ਨ ਕੀਤਾ ਗਿਆ ਹੈ ਤੇ ਜੇ ਚੱਲ ਰਿਹਾ ਹੈ ਸਾਡਾ ਆਪਰੇਸ਼ਨ। ਉਮੀਦ ਹੈ ਸਾਨੂੰ ਕੁਝ ਨਾ ਕੁਝ ਉਪਲਬਧੀਆਂ ਹੋਣਗੀਆਂ। ਕੁਝ ਆਹ ਜਿਹੜਾ ਅਸੀਂ ਜਿਸ ਘਰ ਦੇ ਕੋਲ ਖੜੇ ਹਾਂ, ਇਹ ਆਲਰੇਡੀ ਇੱਕ ਇਹ ਵੱਡਾ ਸਮਗਲਰ ਹੈ, ਤੋ ਇਹਦੇ ਘਰ ਨੂੰ ਫਰੀਜ਼ ਵੀ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਤੋ ਇਸੇ ਸੰਦਰਭ ਦੇ ਵਿੱਚ ਅੱਜ ਸਾਡਾ ਜੇ ਆਪਰੇਸ਼ਨ ਚੱਲ ਰਿਹਾ ਹੈ ਤੇ ਉਮੀਦ ਹੈ ਕਾਫੀ ਸਾਨੂੰ ਰਿਕਵਰੀ ਵੀ ਹੋਏਗੀ।